ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਆਪਣੇ ਲਵੇ ਸ਼ੰਕਰ ਬ੍ਰਾਂਡ ਦਾ ਬਹੁਤ ਸੋਹਣਾ ਮਾਲ ਆਇਆ ਜੀ। ਮਸਲੀਨ ਦੁਪੱਟੇ ਨਾਲ ਮਾਲ ਹੋਊਗਾ। ਚੈੱਕ ਕਰ ਲਓ, ਡਿਜ਼ਾਈਨ ਬਹੁਤ ਸੋਹਣੇ ਸੋਹਣੇ ਪਹੁੰਚੇ ਨੇ, ਮੈਚਿੰਗ ਸੂਟ ਰਹੂਗਾ। ਦੇਖੋ ਜੀ, ਇਹ ਬਾਟਮ ਰਹੂਗੀ ਸੈਲਫ ਵਾਲੀ ਤੇ ਪ੍ਰਿੰਟ ਵਾਲੀ ਕੁੜਤੀ ਰਹੂਗੀ। ਬਹੁਤ ਟੌਪ ਟੌਪ ਆਈਟਮਾਂ ਨੇ। ਦੁਪੱਟਾ ਹੋਊਗਾ ਪਿਓਰ ਮਸਲੀਨ ਦਾ। ਚੈੱਕ ਕਰ ਲਓ ਜੀ, ਪ੍ਰਿੰਟਿੰਗ ਚੈੱਕ ਕਰ ਲਓ। ਦੇਖੋ, ਕੰਨੀ ਵਾਲਾ ਦੁਪੱਟਾ ਰਹੂਗਾ, ਸਾਰਾ ਫਰੈਗਰੈਂਸ ਵਾਲਾ ਮਾਲ ਰਹੂਗਾ। ਬਹੁਤ ਸੋਹਣੇ ਸੋਹਣੇ ਕਲਰ ਆਏ ਨੇ, ਡਿਜ਼ਾਈਨ ਪਹੁੰਚੇ ਨੇ ਬਹੁਤ ਜ਼ਿਆਦਾ ਆਪਣੇ ਲਵੇ। ਸਾਰੇ ਵੀਡੀਓ 'ਚ ਐਂਡ ਤੱਕ ਜਰੂਰ ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬਹੁਤ ਟੌਪ ਟੌਪ ਦੇ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ। ਚੈੱਕ ਕਰੋ, ਦੂਸਰਾ ਡਿਜ਼ਾਈਨ ਆ ਗਿਆ ਜੀ। ਬਹੁਤ ਸੋਹਣਾ ਡਿਜ਼ਾਈਨ ਆ ਤੇ ਨਾਲ ਦੁਪੱਟਾ ਹੋਊਗਾ। ਕਿਆ ਬਾਤ ਹੈ, ਦੁਪੱਟਾ ਚੈੱਕ ਕਰੋ ਜੀ। ਪੂਰੇ 2.5 ਮੀਟਰ ਕੱਟ ਹੋਊਗੀ ਤੇ ਕਲਰ ਹੋਣਗੇ ਬਹੁਤ ਸੋਹਣੇ, ਚਾਰ ਕਲਰ ਆ। ਦੇਖੋ ਜੀ, ਕਲਰ ਚੈੱਕ ਕਰ ਲਓ। ਇਹਦੇ ਪੰਜ ਕਲਰ ਮਿਲ ਜਾਣਗੇ ਤੁਹਾਨੂੰ ਜੀ। ਦੇਖੋ ਜੀ, ਪਹਿਲਾ, ਦੂਜਾ, ਤੀਜਾ, ਚੌਥਾ ਤੇ ਇੱਕ ਤੁਹਾਨੂੰ ਇਹ ਖੋਲ੍ਹ ਕੇ ਦਿਖਾਇਆ ਜਿਹੜਾ, ਇਹ ਕਲਰ ਮਿਲ ਜੂਗਾ ਜੀ। ਡਿਜ਼ਾਈਨ ਅੱਗੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਪਹੁੰਚੇ ਨੇ, ਕਰੀ ਚੱਲੋ ਚੈੱਕ ਜੀ। ਦੇਖੋ, ਇਹ ਇਹਦੀ ਮੈਚਿੰਗ ਰਹੂਗੀ ਤੇ ਇਹ ਇਹਦੀ ਕੁੜਤੀ ਹੈ ਜੀ ਤੇ ਨਾਲ ਦੁਪੱਟਾ ਓਪਨ ਹੋ ਗਿਆ। ਕਰੋ ਚੈੱਕ ਦੁਪੱਟਾ ਜੀ, ਕਿਆ ਬਾਤ ਹੈ। ਦੇਖੋ, ਮਸਲੀਨ, ਓਰੀਜਨਲ ਮਸਲੀਨ ਕੰਨੀ ਵਾਲਾ ਦੁਪੱਟਾ ਰਹੂਗਾ ਜੀ। ਬਹੁਤ ਸੋਹਣੇ ਸੋਹਣੇ ਪਹੁੰਚੇ ਨੇ ਆਪਣੇ ਲਵੇ ਕਲਰ ਡਿਜ਼ਾਈਨ, ਬਹੁਤ ਪੂਰੀ ਭਾਰੀ ਮਾਤਰਾ 'ਚ, ਪੂਰੀ ਕੁਆਂਟਿਟੀ 'ਚ ਮਾਲ ਪਹੁੰਚਿਆ। ਤੁਸੀਂ ਵਿਜ਼ਿਟ ਕਰੋ ਦਸ਼ਮੇਸ਼ ਕਲਾਥ ਹਾਊਸ, ਸੋਡਲਾ ਕਲਾਂ। ਦੇਖੋ, ਅਗਲਾ ਡਿਜ਼ਾਈਨ ਖੁੱਲ੍ਹ ਗਿਆ ਜੀ। ਸਾਰਾ SRD ਦਾ ਡਿਜੀਟਲ ਦਾ ਮਾਲ ਹੋਊਗਾ, ਕੱਪੜਾ ਹੋਊਗਾ ਪਿਓਰ ਔਡੀ ਵਾਲਾ ਜੀ। ਦੇਖੋ, ਕਰੋ ਚੈੱਕ ਜੀ, ਨਾਲ ਦੁਪੱਟਾ ਬਹੁਤ ਸੋਹਣਾ ਦੁਪੱਟਾ ਜੀ ਇਹਦੇ ਨਾਲ, ਸੁਪਰ ਹਿੱਟ ਮਸਲੀਨ ਦੁਪੱਟਾ ਹੋਊਗਾ। ਕਲਰ ਚੈੱਕ ਕਰ ਲਓ, ਬਹੁਤ ਸੋਹਣੇ ਸੋਹਣੇ ਕਲਰ ਨੇ ਜੀ। ਅੱਗੇ ਆਪਣੇ ਲਵੇ ਰਾਜਾ ਰਾਣੀ ਵਾਲੇ ਡਿਜ਼ਾਈਨ ਵੀ ਓਪਨ ਹੋ ਗਏ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਨੇ ਜੀ ਤੇ ਵੀਡੀਓ 'ਚ ਐਂਡ ਤੱਕ ਜ਼ਰੂਰ ਬਣੇ ਰਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਦੇਖੋ ਜੀ, ਕਿਆ ਬਾਤ ਹੈ ਜੀ, ਡਿਜ਼ਾਈਨ ਚੈੱਕ ਕਰ ਲਓ, ਕਿੱਡਾ ਸੋਹਣਾ ਟੌਪ ਦਾ ਡਿਜ਼ਾਈਨ ਆ ਪੂਰਾ ਜੀ। ਲਓ, ਨਾਲ ਦਾ ਹੋ ਗਿਆ ਦੁਪੱਟਾ ਓਪਨ ਜੀ। ਕਿਆ ਬਾਤ ਹੈ ਜੀ, ਦੁਪੱਟਾ ਚੈੱਕ ਕਰ ਲਓ। ਦੁਪੱਟੇ ਦੀ ਕੱਟ ਪੂਰੀ 2.5 ਮੀਟਰ ਹੋਊਗੀ ਤੇ ਫਰੈਗਰੈਂਸ ਵਾਲਾ ਹੋਊਗਾ ਦੁਪੱਟਾ ਇਹਦਾ ਜੀ। ਦੇਖੋ, ਕਲਰ ਚੈੱਕ ਕਰ ਲਓ ਜੀ, ਇਹ ਕਲਰ ਰਹਿਣਗੇ ਇਹਦੇ, ਬਹੁਤ ਸੋਹਣੇ ਸੋਹਣੇ ਕਲਰ ਨੇ ਜੀ। ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਓ ਵੀਡੀਓ ਤੇ, ਤੁਹਾਨੂੰ ਜਿਹੜੇ ਜਿਹੜੇ ਕਲਰ ਵਧੀਆ ਲੱਗਦੇ ਨੇ ਤਾਂ ਦੱਸ ਦਿਓ ਜੀ। ਕਰੋ ਚੈੱਕ ਜੀ ਡਿਜ਼ਾਈਨ, ਕਿਆ ਬਾਤ ਹੈ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਲਓ, ਇਹ ਦੁਪੱਟਾ ਹੋ ਗਿਆ ਇਹਦਾ ਜੀ। ਦੇਖੋ, ਸਾਈਡ ਤੇ ਬਾਰਡਰ ਪ੍ਰਿੰਟ ਹੋਊਗਾ, ਬਹੁਤ ਸੋਹਣਾ। ਤੇ ਕਲਰ ਦੇਖੋ ਜੀ, ਇਹਦੇ ਤਿੰਨ ਕਲਰ ਮਿਲ ਜਾਣਗੇ ਤੁਹਾਨੂੰ। ਆਪਣੇ ਲਵੇ ਤਿੰਨ ਕਲਰ ਅਵੇਲੇਬਲ ਨੇ ਜੀ। ਸੈੱਟ ਦੇ ਵਿੱਚ ਸਿਰਫ ਤਿੰਨ ਕਲਰ ਹੀ ਸੀਗੇ। ਲਓ ਜੀ, ਕਰੀ ਚੱਲੋ ਚੈੱਕ। ਅਗਲਾ ਡਿਜ਼ਾਈਨ ਚੈੱਕ ਦੇ ਵਿੱਚ ਆ ਗਿਆ, ਬਹੁਤ ਸੋਹਣਾ ਡਿਜ਼ਾਈਨ ਆ ਜੀ। ਕਰੋ ਚੈੱਕ, ਕਿਆ ਬਾਤ ਹੈ ਜੀ। ਦੇਖੋ, ਇਹ ਇਹਦੀ ਬਾਟਮ ਰਹੂਗੀ ਸੈਲਫ ਚੈੱਕ ਵਾਲੀ। ਦੇਖੋ ਜੀ, ਤੇ ਨਾਲ ਇਹਦੇ ਦੁਪੱਟਾ ਹੋਊਗਾ ਮਸਲੀਨ ਦਾ। ਦੁਪੱਟਾ ਸਾਰਿਆਂ ਨਾਲ ਮਸਲੀਨ ਦਾ ਹੋਊਗਾ, ਕਿਉਂਕਿ ਹੁਣ ਮਸਲੀਨ ਦੁਪੱਟੇ ਹੀ ਵਿਕ ਰਹੇ ਆ ਜੀ। ਕਲਰ ਵੀ ਇਹਦੇ ਵੀ ਤਿੰਨ ਕਲਰ ਮਿਲਣਗੇ ਤੁਹਾਨੂੰ। ਚੈੱਕ ਕਰ ਲਓ, ਸਕਰੀਨ ਦੇ ਵਿੱਚ ਦਿਖ ਰਹੇ ਨੇ। ਤੇ ਤੁਸੀਂ ਵਿਜ਼ਿਟ ਕਰਨਾ ਹੈ ਜੇ ਮਾਲ ਤੁਹਾਨੂੰ ਚਾਹੀਦਾ, ਦਸ਼ਮੇਸ਼ ਕਲਾਥ ਹਾਊਸ, ਸੋਡਲਾ ਕਲਾਂ। ਆਪਣੇ ਲਈ ਪੂਰੀ ਭਾਰੀ ਕੁਆਂਟਿਟੀ ਦੇ ਵਿੱਚ ਮਾਲ ਪਹੁੰਚਿਆ ਜੀ। ਕਰੋ ਚੈੱਕ ਜੀ ਡਿਜ਼ਾਈਨ, ਕਿਆ ਬਾਤ ਹੈ। ਦੇਖੋ ਜੀ, ਸਾਰੇ ਰਾਜੇ ਰਾਣੀ ਵਾਲੇ ਪੂਰੇ ਹਿੱਟ ਡਿਜ਼ਾਈਨ ਚੱਲ ਰਹੇ ਨੇ ਜਿਹੜੇ ਸਾਰੇ, ਉਹ ਅਵੇਲੇਬਲ ਹੋਏ ਨੇ ਆਪਣੇ ਲਵੇ। ਦੇਖੋ, ਨਾਲ ਦੁਪੱਟਾ ਮਸਲੀਨ ਦਾ ਜੀ, ਸਾਰਾ ਬਾਰਡਰ ਪ੍ਰਿੰਟ ਹੋਊਗਾ, ਫੋਰ ਸਾਈਡ ਬਾਰਡਰ ਪ੍ਰਿੰਟ ਹੋਊਗਾ ਜੀ। ਤੇ ਕਰੋ ਕਲਰ ਚੈੱਕ, ਬਹੁਤ ਸੋਹਣੇ ਸੋਹਣੇ ਕਲਰ ਆਏ ਨੇ। ਵੀਡੀਓ ਨੂੰ ਸ਼ੇਅਰ ਕਰ ਦਿਓ।
ਦੇਖੋ ਜੀ, ਕਿਆ ਬਾਤ ਹੈ। ਲਓ ਜੀ, ਮਾਲ ਆਪਣੇ ਲਵੇ ਪੂਰੀ ਭਾਰੀ ਕੁਆਂਟੀਟੀ ਦੇ ਵਿੱਚ ਪਹੁੰਚ ਗਿਆ। ਜਿਹਨੂੰ ਜਿੰਨਾ ਮਾਲ ਚਾਹੀਦਾ, ਪਹੁੰਚੋ, ਓਨਾ ਮਾਲ ਮਿਲ ਜੂਗਾ। ਕਰੋ ਚੈੱਕ ਡਿਜ਼ਾਈਨ ਜੀ। ਦੇਖੋ, ਮਾਲ ਪੂਰਾ ਪਹੁੰਚ ਗਿਆ, ਗੱਠਾਂ ਦੇ ਗੱਠਾਂ ਮਾਲ ਆ ਗਿਆ ਜੀ। ਓਕੇ ਜੀ, ਧੰਨਵਾਦ ਜੀ।